ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਹਾਜ਼ਰ ਹੋਏ ਆਪਾਂ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦੱਸਾਂਗੇ ਕਰੋਸ਼ੀਆ ਤੋਂ ਪੋਲੈਂਡ ਜਿਹੜੇ ਬੱਚੇ ਗਏ ਨੇ ਤੇ ਕਿਵੇਂ ਜਾਣਾ, ਕਿਵੇਂ ਉਹ ਗਏ ਸੀਗੇ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਪਰ ਮੈਂ ਨਹੀਂ ਤੁਹਾਨੂੰ ਕਹੂੰਗਾ ਵੀ ਤੁਸੀਂ ਕਰੋਸ਼ੀਆ ਛੱਡ ਕੇ ਪੋਲੈਂਡ ਜਾਓ, ਜਰਮਨ ਜਾਓ, ਹੰਗਰੀ ਜਾਓ, ਇਟਲੀ ਜਾਓ, ਕਿਤੇ ਵੀ ਜਾਓ, ਅਸੀਂ ਨਹੀਂ ਕਹਿੰਦੇ। ਜੇ ਤੁਹਾਡਾ ਮਨ ਹੈ, ਤੁਸੀਂ ਜਾ ਸਕਦੇ ਹੋ। ਬਾਰ-ਬਾਰ ਮੈਨੂੰ ਇਹ ਕਮੈਂਟ ਆਇਆ ਸੀ, ਸਕਰੀਨ ਤੇ ਦੇਖ ਸਕਦੇ ਹੋ, ਵੀ ਭਰਾ ਜੀ ਸਾਨੂੰ ਕਰੋਸ਼ੀਆ ਤੋਂ ਮੂਵ ਹੋਣ ਬਾਰੇ ਕੋਈ ਜਾਣਕਾਰੀ ਦਿਓ, ਕਿਉਂਕਿ ਅਸੀਂ ਓਨਾ ਚਿਰ ਜਾਣਕਾਰੀ ਦਿੰਦੇ ਨਹੀਂ ਜਿੰਨਾ ਚਿਰ ਸਾਨੂੰ ਪਤਾ ਨਾ ਹੋਵੇ। ਜਦੋਂ ਸਾਨੂੰ ਪਤਾ ਹੁੰਦਾ ਜਿਹੜੀ ਜਾਣਕਾਰੀ ਦਾ, ਜਿਹੜੀ ਗੱਲ ਦਾ, ਫਿਰ ਅਸੀਂ ਵੀਡੀਓ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ ਸੱਚੀ ਤੇ ਸੁੱਚੀ ਜਾਣਕਾਰੀ। ਤਾਂ ਕਹਿੰਦੇ ਆ ਭਰਾਵੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਤੁਹਾਡੇ ਫੋਨਾਂ 'ਚ ਸਭ ਤੋਂ ਪਹਿਲਾਂ ਸਾਡੀ ਵੀਡੀਓ ਆ ਸਕੇ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਪੋਲੈਂਡ ਦੀ। ਇੱਥੇ ਜਿਹੜੇ ਬੱਚੇ ਆਏ ਸੀ ਭਰਾਵੋ, ਉਹ ਆਪਾਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ, ਤੇ ਚਾਰ ਪੰਜ ਬੱਚੇ ਇੱਥੋਂ ਮੂਵ ਹੋਏ ਨੇ ਪੋਲੈਂਡ ਕੰਟਰੀ ਦੇ ਵਿੱਚ, ਠੀਕ ਹੈ। ਇੱਥੋਂ ਉਹ ਸਭ ਤੋਂ ਪਹਿਲਾਂ ਟੀ ਆਰ ਸੀ ਲਈ ਉਹਨਾਂ ਨੇ। ਟੀ ਆਰ ਸੀ ਲੈ ਕੇ ਸੱਤ ਵਜੇ ਸ਼ਾਮ ਨੂੰ ਬੱਸ ਚੱਲਦੀ ਹੈ ਜ਼ੈਗਰੈਬ ਤੋਂ, ਸਿੱਧੀ ਹੰਗਰੀ ਹੋ ਕੇ ਜਾਂਦੀ ਆ ਉਹ ਪੋਲੈਂਡ। ਕੋਈ ਚੈਕਿੰਗ ਨਹੀਂ ਹੁੰਦੀ ਉਹਦੇ 'ਚ, ਕੋਈ ਕੁਛ ਨਹੀਂ ਹੁੰਦਾ। ਚਾਹੇ ਆਪਣੇ ਵੱਡੇ ਬੈਗ ਲੈ ਜਾਓ, ਛੋਟੇ ਬੈਗ ਲੈ ਜਾਓ, ਤੇ ਚਾਹੇ ਤੁਹਾਡੇ ਕੋਲ ਨਹੀਂ ਟੀ ਆਰ ਸੀ ਤਾਂ ਵੀ ਤੁਸੀਂ ਜਾ ਸਕਦੇ ਹੋ, ਪਰ ਵੀਜ਼ਾ ਹੋਣਾ ਜ਼ਰੂਰੀ ਹੈ। ਵੀਜ਼ਾ ਹੋਣਾ ਚਾਹੀਦਾ ਪਾਸਪੋਰਟ ਤੇ ਲੱਗਿਆ, ਉਹਦੀ ਡੇਟ ਹੋਣੀ ਚਾਹੀਦੀ ਹੈ, ਵੀਜ਼ੇ ਦੀ ਮਿਆਦ ਹੋਣੀ ਚਾਹੀਦੀ ਹੈ, ਜਾਣੀ ਕਹਿਣ ਦਾ ਭਾਵ। ਤੇ ਉਹ ਜਦੋਂ ਉੱਥੇ ਗਏ, ਉਸ ਤੋਂ ਬਾਅਦ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਕੀ ਕੀ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ, ਤੁਹਾਨੂੰ ਉਹ ਜਾਣਕਾਰੀ ਦਿੰਦੇ ਹਾਂ ਅਸੀਂ। ਉਹਨਾਂ ਨੇ ਦੱਸਿਆ ਵੀਰ ਜੀ, ਜਿਹੜੇ ਇੱਥੇ ਟੀ ਆਰ ਸੀ ਲੈ ਕੇ ਆਉਂਦੇ ਨੇ ਉਹਨਾਂ ਦੀ ਜਾਣਕਾਰੀ ਤੁਹਾਨੂੰ ਬਾਅਦ ਚ ਦੇਵਾਂਗੇ, ਜਿਹੜੀ ਬਿਨਾਂ ਟੀ ਆਰ ਸੀ ਤੋਂ ਆਉਂਦੇ ਨੇ ਵੀਜ਼ੇ ਤੇ, ਇਕੱਲੇ ਵੀਜ਼ੇ ਤੇ, ਠੀਕ ਹੈ ਨਾ। ਆ ਕੇ ਉਹ ਵੀਜ਼ਾ ਤਾਂ ਹੁੰਦਾ ਇੱਥੋਂ ਦਾ, ਕਰੋਸ਼ੀਆ ਦਾ, ਵਗ ਜਾਂਦੇ ਉਹ ਪੋਲੈਂਡ ਮੂੰਹ ਚੱਕ ਕੇ, ਵੀ ਤੁਹਾਨੂੰ ਕਿਹਾ ਕਿਸੇ ਨੇ ਉੱਥੇ ਜਾਣ ਨੂੰ। ਉੱਥੇ ਜਾ ਕੇ ਬੰਦੇ ਗਏ ਸੀ ਦੋ ਵੀਜ਼ੇ ਤੇ, ਪਾਸਪੋਰਟ ਤੇ ਉਹਨਾਂ ਦਾ ਵੀਜ਼ਾ ਸੀਗਾ, ਉਹ ਜਾ ਕੇ ਉੱਥੇ ਪੁਲਿਸ ਨੇ ਫੜ ਲਏ। ਉਸ ਤੋਂ ਬਾਅਦ ਪੁਲਿਸ ਉਹਨੂੰ ਲੈ ਗਈ, ਪਤਾ ਨਹੀਂ ਕਿੱਥੇ ਲੈ ਗਈ ਕਿੱਥੇ ਨਹੀਂ ਲੈ ਗਈ, ਉਹਨਾਂ ਨੇ ਦੱਸਣ ਦੇ ਮੁਤਾਬਕ। ਤੇ ਇਹਨਾਂ ਕੋਲੇ ਸੀਗੀ ਟੀ ਆਰ ਸੀ, ਇਹਨਾਂ ਨੂੰ ਕੁਛ ਨਹੀਂ ਕਿਹਾ, ਕਿਉਂਕਿ ਇਹਨਾਂ ਦੀ ਗੱਲਬਾਤ ਸੀਗੀ ਅੱਗੇ ਕੰਪਨੀ ਦੇ ਨਾਲ। ਇਹ ਕੰਪਨੀਆਂ ਕੀ ਕਰਦੀਆਂ ਨੇ, ਇੱਥੋਂ ਇਹ ਬੱਚੇ ਜਿਹੜੇ ਗਏ ਸੀ ਇਹਨਾਂ ਦਾ ਦਾਖਲਾ ਕਰਵਾਇਆ ਕਿਸੇ ਕਾਲਜ ਦੇ ਵਿੱਚ, ਠੀਕ ਹੈ। ਦਾਖਲਾ ਕਰਵਾ ਕੇ ਫਿਰ ਉਹ ਸਟੂਡੈਂਟ ਬੇਸ ਤੇ ਉੱਥੇ ਕੰਮ ਦਵਾਉਂਦੇ ਨੇ, ਠੀਕ ਹੈ। ਕਿਉਂਕਿ ਇੱਥੋਂ ਗਏ ਉਹ ਸਟੱਡੀ ਬੇਸ ਤੇ, ਉੱਥੇ ਉਹਨਾਂ ਨੂੰ ਇੱਕ ਪਰਮਿਟ ਮਿਲ ਜੂ, ਪਰਮਿਟ ਹੀ ਕਹਿ ਲਓ, ਚਲੋ ਪਰਮਿਟ ਮਿਲ ਜੂ, ਇੱਕ ਕਾਗਜ਼ ਮਿਲ ਜਾਂਦਾ, ਤੇ ਉਸ ਤੇ ਫਿਰ ਉਹ ਕੰਪਨੀ ਸਾਈਨ ਕਰਵਾ ਲੈਂਦੀ ਹੈ ਤੇ ਤੁਹਾਨੂੰ ਕੰਮ ਤੇ ਚੜਾ ਦੇਵੇਗੀ ਉਸੇ ਟਾਈਮ ਹੀ। ਕੋਈ ਵੇਟ ਨਹੀਂ ਕਰਨੀ, ਕੋਈ ਟੀ ਆਰ ਸੀ ਦੀ ਵੇਟ ਨਹੀਂ, ਕੋਈ ਟੀ ਆਰ ਸੀ ਤਾਂ ਉੱਥੇ ਇੱਕ ਸਾਲ ਬਾਅਦ ਬਣਦੀ ਹੈ, ਉਹ ਵੀ ਤਿੰਨ ਚਾਰ ਸਾਲਾਂ ਦੀ ਬਣ ਜਾਂਦੀ ਹੈ ਇਕੱਠੀ ਲਗਾਤਾਰ।
ਤੇ ਉਹ ਜਿਹੜੀ ਉਹਨਾਂ ਨੇ ਜਾਣਕਾਰੀ ਦਿੱਤੀ ਅਸੀਂ ਉਹ ਦੱਸ ਰਹੇ ਹਾਂ। ਉਹਨਾਂ ਤੋਂ ਜਾ ਕੇ ਦਾਖਲਾ ਕਰਵਾਇਆ ਕਾਲਜ ਦੇ ਵਿੱਚ, ਫਿਰ ਉਹ ਕੰਪਨੀ ਉਹਨਾਂ ਨੂੰ ਕੰਮ ਦਿੰਦੀ ਹੈ ਇੱਕ ਘੰਟੇ ਦੇ ਛੱਬੀ ਜਲੋਟੀ, ਉੱਥੇ ਜਲੋਟੀ ਚੱਲਦੀ ਹੈ। ਤੇ ਇੰਡੀਆ ਦਾ ਤੁਸੀਂ ਨੈੱਟ ਤੇ ਕੱਢ ਕੇ ਦੇਖ ਲਓ ਕਿੰਨੇ ਰੁਪਏ ਬਣਦੇ ਨੇ। ਜਿਨ੍ਹਾਂ ਦੀ ਉਮਰ ਛੱਬੀ ਸਾਲ ਹੈ ਤੇ ਜਿਨ੍ਹਾਂ ਦੀ ਉਮਰ ਛੱਬੀ ਸਾਲ ਤੋਂ ਪਲੱਸ ਹੈ, ਉਹਨਾਂ ਨੂੰ ਦਿੱਤੇ ਦਿੰਦੇ ਨੇ ਇੱਕੀ ਜਲੋਟੀ। ਸਟੂਡੈਂਟਾਂ ਦੀ ਗੱਲ ਕਰ ਰਿਹਾ ਮੈਂ, ਦੂਜਿਆਂ ਦੀ ਗੱਲ ਨਹੀਂ ਕਰ ਰਿਹਾ। ਵਰਕ ਪਰਮਿਟ ਤੇ ਜਿਹੜੇ ਇੱਧਰੋਂ ਸਿੱਧੇ ਇੰਡੀਆ ਤੋਂ ਜਾਂਦੇ ਨੇ ਜਾਂ ਪਾਕਿਸਤਾਨ ਤੋਂ ਜਾਂਦੇ ਨੇ, ਕਿਤੋਂ ਵੀ ਲਾ ਲਓ ਜਾਂਦੇ ਨੇ ਪਰਮਿਟ ਲੈ ਕੇ, ਵੀਜ਼ਾ ਲੈ ਕੇ, ਉਹਨਾਂ ਬਾਰੇ ਪ੍ਰੋਸੈਸ ਦਾ ਪਤਾ ਨਹੀਂ, ਉਹਨਾਂ ਬਾਰੇ ਤਾਂ ਏਜੰਟ ਹੀ ਦੱਸੂਗਾ ਉਹਨਾਂ ਨੂੰ ਕਿੰਨੀ ਸੈਲਰੀ ਮਿਲਦੀ ਆ। ਜਿਹੜੀ ਉਹਨਾਂ ਨੂੰ ਮਿਲਦੀ ਆ, ਉਹ ਮਿਲਦੀ ਆ ਛੱਬੀ ਜਲੋਟੀ ਇੱਕ ਘੰਟੇ ਦੇ, ਜਾਣੀ ਕਿ ਛੇ ਸੌ ਰੁਪਿਆ ਮੋਟਾ ਮੋਟਾ ਬਣਦਾ ਗਾ ਇੱਕ ਘੰਟੇ ਦਾ। ਤੇ ਉਹਨਾਂ ਨੂੰ ਅੱਠ ਘੰਟੇ ਵੀ ਕੰਮ ਮਿਲਦਾ, ਦਸ ਘੰਟੇ ਵੀ ਮਿਲ ਜਾਂਦਾ। ਤੇ ਆਪਣਾ ਇੰਡੀਆ ਦਾ ਤੁਸੀਂ ਲਾ ਲਿਓ ਕਿੰਨੇ ਰੁਪਏ ਬਣਦੇ ਨੇ। ਉਹਦੇ ਵਿੱਚ ਉਹਨਾਂ ਨੂੰ ਰਹਿਣ ਦਾ ਖਰਚਾ ਕੱਟਣਗੇ, ਆਉਣ ਜਾਣ ਦਾ ਟਰਾਂਸਪੋਰਟ ਦਾ ਖਰਚਾ ਕੱਟਣਗੇ ਤੇ ਖਾਣ ਦਾ ਖਰਚਾ ਉਹਨਾਂ ਦਾ ਆਪਦਾ। ਬੱਚਾ ਇੱਥੋਂ ਗਿਆ ਸੀ, ਉਹਦੇ ਕੋਲੇ ਟੀ ਆਰ ਸੀ ਸੀਗੀ ਤੇ ਵਰਕ ਪਰਮਿਟ ਉਹਦਾ ਕੈਂਸਲ ਸੀਗਾ, ਕਿਉਂਕਿ ਟੀ ਆਰ ਸੀ ਦੇ ਉੱਤੇ ਜਿਹੜਾ ਆਪਣਾ ਬੈਚ ਨੰਬਰ ਹੁੰਦਾ, ਉਹਦੇ ਤੇ ਆਨਲਾਈਨ ਪਰਮਿਟ ਆਪਣਾ ਚੜਿਆ ਹੁੰਦਾ, ਕਿੰਨੇ ਚਿਰ ਦਾ ਪਰਮਿਟ ਰਹਿ ਗਿਆ, ਕਿੰਨੇ ਦਾ ਅੱਗੇ ਹੈਗਾ ਜਾਂ ਇਸ਼ੂ ਹੋ ਗਿਆ, ਨਹੀਂ ਹੋਇਆ, ਸਾਰਾ ਕੁਝ ਉਹਤੇ ਜਾਣਕਾਰੀ ਮਿਲਦੀ ਹੈ। ਉਹ ਭਾਈ ਸਾਹਿਬ ਦਾ ਸੀਗਾ ਵਰਕ ਪਰਮਿਟ ਕੈਂਸਲ ਤੇ ਇੱਥੋਂ ਬੱਸ ਤੇ ਚੜਿਆ ਉਹ ਤੇ ਫਰਾਂਸ ਉਹਨੇ ਜਾਣਾ ਸੀ ਅੱਗੇ ਜਰਮਨ ਵਿੱਚ ਵਿੱਚ ਦੀ ਹੋ ਕੇ, ਤੇ ਉੱਥੇ ਜਾ ਕੇ ਚੈਕਿੰਗ ਹੋ ਗਈ। ਚੈਕਿੰਗ ਹੋਣ ਤੋਂ ਬਾਅਦ ਉਸ ਨੂੰ ਫੜਿਆ ਗਿਆ ਜਰਮਨ ਦੇ ਬਾਰਡਰ ਤੇ, ਬਿਲਕੁਲ ਫਰਾਂਸ ਦਾ ਤੇ ਜਰਮਨ ਦਾ ਬਾਰਡਰ ਆ ਉੱਥੇ, ਉੱਥੇ ਜਾ ਕੇ ਉਹ ਫੜਿਆ ਗਿਆ। ਉਸ ਨੂੰ ਫਿਰ ਪੁਲਿਸ ਨੇ ਵਾਰਨਿੰਗ ਦੇ ਕੇ ਛੱਡਿਆ ਵੀ ਇੱਕ ਮਹੀਨੇ ਤੇਰੇ ਕੋਲ ਟਾਈਮ ਹੈ, ਇੱਕ ਮਹੀਨੇ ਦੇ ਵਿੱਚ ਵਿੱਚ ਤੂੰ ਕਰੋਸ਼ੀਆ ਜਾ ਕੇ ਆਪਣੇ ਪੇਪਰ ਬਣਾ ਲਾ। ਜੇ ਕਰੋਸ਼ੀਆ 'ਚ ਪੇਪਰ ਨਾ ਬਣੇ ਤੇ ਕਰੋਸ਼ੀਆ ਦੀ ਪੁਲਿਸ ਨੇ ਫੜ ਲਿਆ, ਫਿਰ ਸਿੱਧਾ ਉਹ ਇੰਡੀਆ ਜਾਊਗਾ। ਹੁਣ ਦੇਖ ਲਓ ਕਿੰਨੀ ਪ੍ਰੋਬਲਮ ਦੇ ਵਿੱਚ ਫਸ ਗਿਆ ਉਹ ਬੰਦਾ। ਹੁਣ ਇੱਕ ਮਹੀਨੇ ਦੇ ਵਿੱਚ ਕਾਗਜ਼ ਬਣ ਵੀ ਸਕਦੇ ਨੇ, ਨਹੀਂ ਵੀ ਬਣ ਸਕਦੇ ਨੇ, ਉਹ ਉਹਦੀ ਕਿਸਮਤ ਹੈ, ਪਰ ਐਡਾ ਵੱਡਾ ਰਿਸਕ ਤਾਂ ਲਿਆ ਉਹਨੇ। ਹੁਣ ਇੱਕ ਮਹੀਨੇ ਦੇ ਵਿੱਚ ਉਹਨੂੰ ਕਿੰਨੀ ਤਕਲੀਫ ਆਊਗੀ, ਇੱਧਰ ਭੱਜੂ ਉੱਧਰ ਭੱਜੂ, ਕਿਤੇ ਨਾ ਕਿਤੇ। ਚਲੋ ਆਪਾਂ ਤਾਂ ਅਰਦਾਸ ਇਹੀ ਕਰਦੇ ਆ ਕਿ ਉਹਦਾ ਕੰਮ ਬਣ ਜੇ, ਕਿਸੇ ਕੰਪਨੀ 'ਚ ਪਰਮਿਟ ਉਹਦਾ ਨਿਕਲ ਆਵੇ, ਫਿੰਗਰ ਹੋ ਜਾਣ, ਆਪਾਂ ਤਾਂ ਇਹੀ ਕਹਿੰਦੇ ਆ। ਪਰ ਤੁਸੀਂ ਐਡਾ ਵੱਡਾ ਰਿਸਕ ਨਾ ਲਿਆ ਕਰੋ। ਇੰਨੇ ਇੰਨੇ ਲੱਖ ਰੁਪਇਆ ਲਾ ਕੇ ਤੁਸੀਂ ਆਉਂਦੇ ਹੋ, ਅੱਠ ਨੌ ਲੱਖ ਰੁਪਇਆ ਤਾਂ ਲਾ ਕੇ ਊਂ ਆਇਆ ਉਹ ਮਾਂ ਪਿਓ ਦਾ, ਤੇ ਉਹਨੇ ਤਾਂ ਕਮਾਈ ਉਹ ਤਾਂ ਲੱਗਿਆ ਨਹੀਂ ਕੁਛ, ਉਹਦਾ ਚੱਕ ਕੇ ਮੂੰਹ ਆ ਗਿਆ। ਮਾਂ ਪਿਓ ਤਾਂ ਦੁਖੀ ਹੁੰਦਾ ਪਿੱਛੇ ਤੁਹਾਡਾ, ਉਹਦੇ ਬਾਰੇ ਤਾਂ ਸੋਚ ਲਓ। ਇੱਥੇ ਆ ਕੇ ਤੁਸੀਂ ਐਡੀਆਂ ਐਡੀਆਂ ਗਲਤੀਆਂ ਕਰਦੇ ਹੋ।
ਕਿਉਂ, ਕਾਹਦੇ ਵਾਸਤੇ? ਤੁਸੀਂ ਇੱਥੇ ਹੀ ਕਮਾ ਲਓ, ਉੱਥੇ ਜਾ ਕੇ ਕੀ ਜ਼ਿਆਦਾ ਪੈਸੇ ਮਿਲਦੇ ਨੇ? ਓਨੇ ਪੈਸੇ ਇੱਥੇ ਮਿਲਦੇ ਨੇ। ਆਮ ਬੰਦਾ ਜਿਹੜਾ ਇੱਥੇ ਜਮਾਂ ਕੁਛ ਵੀ ਨਹੀਂ ਆਉਂਦਾ ਜਿਹਨੂੰ ਜਮਾਂ ਹੀ, ਜਿਹੜਾ ਜਿਹੜੇ ਜਮਾਂ ਕਾਟੂ ਮਾਲ ਆ, ਜਮਾਂ ਐਕਸਪਾਇਰ ਬੰਦੇ ਆ ਜਿਹੜੇ, ਜਿਨ੍ਹਾਂ ਨੂੰ ਜਮਾਂ ਕੁਛ ਵੀ ਨਹੀਂ ਆਉਂਦਾ, ਊੜਾ ਆੜਾ ਵੀ ਨਹੀਂ ਆਉਂਦਾ, ਉਹ ਵੀ ਇੱਥੇ ਸਾਢੇ ਨੌ ਸੌ ਤੋਂ ਹਜ਼ਾਰ ਯੂਰੋ ਕਮਾਉਂਦੇ ਨੇ। ਨੱਬੇ ਹਜ਼ਾਰ ਰੁਪਇਆ ਹੋ ਗਿਆ ਇੰਡੀਆ ਦਾ। ਉਹ ਨੱਬੇ ਹਜ਼ਾਰ ਨਾਲ ਤੁਹਾਡਾ ਢਿੱਡ ਨਹੀਂ ਭਰਦਾ, ਹੁਣ ਕਾਹਦੇ ਨਾਲ ਭਰੂਗਾ ਤੁਹਾਡਾ ਢਿੱਡ, ਦੱਸ ਦਿਓ ਮੈਨੂੰ। ਉੱਥੇ ਜਾ ਕੇ ਕੀ ਉੱਥੇ ਜਾ ਕੇ ਕੀ ਥਾਲ ਮਿਲ ਜੂ ਲੱਗਿਆ ਲਗਾਇਆ ਤੁਹਾਨੂੰ? ਕੰਮ ਤਾਂ ਉੱਥੇ ਵੀ ਕਰਨਾ ਪੈਣਾ ਭਰਾਵੋ, ਕੰਮ ਇੱਥੇ ਵੀ ਕਰਨਾ ਪੈਣਾ। ਤਾਂ ਹੀ ਮੈਂ ਪਿਛਲੀ ਵੀਡੀਓ 'ਚ ਕਹਿਣਾ ਹੁੰਦਾ ਵੀ ਤੁਸੀਂ ਕਰੋਸ਼ੀਆ 'ਚ ਆਏ ਹੋ ਤਾਂ ਕਰੋਸ਼ੀਆ 'ਚ ਹੀ ਕੰਮ ਕਰੋ। ਜੇ ਤੁਸੀਂ ਜਰਮਨ ਜਾਣਾ ਸੀ, ਫਰਾਂਸ ਜਾਣਾ ਸੀ ਜਾਂ ਪੋਲੈਂਡ ਜਾਣਾ ਸੀ, ਉੱਥੋਂ ਦਾ ਵੀਜ਼ਾ ਲੈ ਕੇ ਉੱਥੇ ਵਗ ਜਾਂਦੇ। ਏਜੰਟ ਤਾਂ ਉੱਥੇ ਹੀ ਭੇਜਦੇ ਨੇ ਇੰਡੀਆ ਤੋਂ। ਫਿਰ ਕਿਉਂ ਰਿਸਕ ਲੈਂਦੇ ਹੋ ਯਾਰ ਬਾਈ? ਕਿਉਂ ਤੁਸੀਂ ਆਪਣੀ ਮਿੱਟੀ ਪਲੀਤ ਕਰੀ ਹੈ? ਨਾ ਤੁਹਾਨੂੰ ਉੱਥੇ ਕੰਮ ਨਹੀਂ ਮਿਲਦਾ, ਧੱਕੇ ਖਾਂਦੇ ਹੋ, ਫਿਰ ਪੁਲਿਸ ਦੀ ਨਜ਼ਰਾਂ ਚ ਆਉਂਦੇ ਹੋ, ਉੱਥੋਂ ਬਚਦੇ ਹੋ। ਇੱਕ ਨਾ ਇੱਕ ਦਿਨ ਤਾਂ ਫਿਰ ਫੜਿਆ ਹੀ ਜਾਣਾ ਬੰਦਾ। ਤਾਂ ਕਰਕੇ ਕਹਿੰਦਾ ਇਹ ਗਲਤੀ ਨਾ ਕਰੋ। ਜੇ ਵੀਡੀਓ ਚੰਗੀ ਲੱਗੀ, ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਨੂੰ, ਕਿਸੇ ਦਾ ਭਲਾ ਹੋ ਜੇ, ਜਾਨ ਬਚ ਸਕੇ। ਤੇ ਆਪਣੇ ਕਰੋਸ਼ੀਆ ਤੋਂ ਵੀ ਬਹੁਤ ਸੱਜਣ ਵੀਡੀਓ ਦੇਖਦੇ ਨੇ, ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਇਹ ਗਲਤੀ ਨਾ ਕਰਨ, ਇੱਥੇ ਹੀ ਰਹਿ ਕੇ ਕੰਮ ਕਰੋ, ਉਹਨਾਂ ਨੂੰ ਪੈਸੇ ਭੇਜੋ ਜਿਨ੍ਹਾਂ ਨੇ ਤੁਹਾਡੇ ਵਾਸਤੇ ਅੱਠ ਅੱਠ ਨੌ ਨੌ ਲੱਖ ਰੁਪਇਆ ਲਾ ਕੇ ਇੱਥੇ ਇੱਥੋਂ ਤੱਕ ਤੁਹਾਨੂੰ ਪਹੁੰਚਾਇਆ। ਚਲੋ ਹੁਣ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।